ਸਤਿ ਸ਼੍ਰੀ ਅਕਾਲ ਜੀ, KLER CLOTH HOUSE channel ਦੇਖਦੇ ਸਾਰੇ ਭੈਣ ਭਰਾਵਾਂ ਦਾ ਚੈਨਲ ਤੇ ਬਹੁਤ ਸਾਰਾ ਸਵਾਗਤ ਹੈ ਜੀ। ਤੇ ਵੀਡੀਓਜ਼ ਨੂੰ ਪਿਆਰ ਦੇਣ ਲਈ ਤੁਹਾਡਾ ਧੰਨਵਾਦ। ਤੇ ਚੈਨਲ ਸਾਡਾ ਸਬਸਕ੍ਰਾਈਬ ਕਰ ਲਿਓ ਜੇ ਤੁਸੀਂ ਬਹੁਤ ਸੋਹਣੇ ਸੋਹਣੇ ਸੂਟ ਦੇਖਣੇ ਆ ਡੇਲੀ ਇੰਡੀਆ ਟਾਈਮ ਦੇ ਸਵੇਰੇ ਨੌਂ ਵਜੇ ਤੇ ਸੰਡੇ ਨੂੰ ਸ਼ਾਮ ਨੂੰ ਪੰਜ ਵਜੇ। ਤੇ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਂਦੇ ਆ ਬਹੁਤ ਹੀ ਪਿਆਰੇ ਸੂਟ ਨੇ, ਬਹੁਤ ਹੀ ਪਿਆਰੇ, ਠੀਕ ਹੈ। ਤੇ ਕੁਆਂਟੀਟੀ ਵੀ ਢਾਈ ਸੌ ਸੂਟ ਹੈ, ਠੀਕ ਹੈ। ਜਦੋਂ ਆਏ ਸੀ ਉਦੋਂ ਅਸੀਂ ਵੀਡੀਓ ਬਣਾਉਣੀ ਸ਼ੁਰੂ ਕੀਤੀ ਸੀ, ਉਹ ਮੈਂ ਤੁਹਾਨੂੰ ਪੀਸ ਨਾਲ ਦਿਖਾਉਂਗੀ। ਤੇ ਹੁਣ ਤਾਂ ਉਹ ਫਿਰ ਵਿੱਚ ਕਸਟਮਰ ਆ ਜਾਂਦਾ ਤਾਂ ਫਿਰ ਰਹਿ ਜਾਂਦੀ ਕਈ ਵਾਰੀ ਵੀਡੀਓ, ਫਿਰ ਬਾਅਦ ਚ ਬਣਾਉਣੀ ਪੈਂਦੀ ਹੈ, ਫਿਰ ਕੱਲ੍ਹ ਦੀ ਕੱਲ੍ਹ ਹੀ ਰਹਿ ਗਈ। ਤੇ ਅੱਜ ਫਿਰ ਦੁਬਾਰਾ ਤੋਂ ਬਣਾਉਣ ਲੱਗੇ ਆ। ਤੇ ਸੂਟ ਇੰਨੇ ਕੁ ਸੋਹਣੇ ਐ ਵੀ ਜਿਹੜਾ ਨਿੱਘਾ ਮੌਸਮ ਆਉਂਦਾ ਹੁੰਦਾ, ਠੰਡਾ ਮੌਸਮ ਸੌਰੀ, ਤੇ ਉਹਦੇ ਵਾਸਤੇ ਜਿਹੜੇ ਆਪਾਂ ਨੂੰ ਨਿੱਘੇ ਸੂਟ ਚਾਹੀਦੇ ਹੁੰਦੇ ਆ, ਸੂਟ ਉਹ ਨੇ। ਬਹੁਤ ਹੀ ਸਮਾਰਟ ਫੈਬਰਿਕ ਹੈ, ਇੱਕ ਹੁੰਦਾ ਬਹੁਤ ਮੋਟੇ-ਮੋਟੇ, ਉਹ ਨਹੀਂ, ਬਹੁਤ ਸਮਾਰਟ ਫੈਬਰਿਕ ਹੈ, ਠੀਕ ਹੈ। ਤੇ ਬਿਊਟੀਫੁਲ ਇਹਦੀ ਵੀਰਿੰਗ ਹੈ ਤੇ ਲਾਈਟ weight fabric ਹੈ। ਤੇ ਜਿਹੜਾ ਸਾਡੇ ਹੱਥ 'ਚ ਕੱਪੜਾ ਹੈ, ਸਾਡੇ ਸਾਡੀ ਕੈਲਕੂਲੇਸ਼ਨ ਕਹਿੰਦੀ ਹੈ ਕਿ ਤੇ ਲੋਈ ਨਹੀਂ ਆਉਂਦੀ, ਠੀਕ ਹੈ। ਸਾਡੇ ਹੱਥ ਤੋਂ ਜਿਹੜਾ ਸਾਨੂੰ ਅੰਦਾਜ਼ਾ ਹੋਇਆ ਉਹ ਇਹ ਹੈ ਕਿ ਇਹਦੇ ਤੇ ਲੋਈ ਵੀ ਨਹੀਂ ਆਉਂਦੀ ਜੀ। ਤੇ ਤੁਹਾਨੂੰ ਮੈਂ ਹੁਣ ਇਹਦੀ ਪੂਰੀ ਡਿਟੇਲ ਦਿਖਾਉਣੀ ਹੈ ਤੁਹਾਨੂੰ। ਦੋ ਸੌ ਪੰਜਾਹ ਸੂਟਸ ਸਾਡੇ ਕੋਲੇ ਤਿਆਰ ਹੋ ਕੇ ਆ ਗਏ, ਜਿਹਦੇ 'ਚ ਤੁਹਾਨੂੰ ਅੱਜ ਮੈਂ ਡਿਜ਼ਾਈਨ ਵਾਈਜ਼ ਕਿੰਨੇ ਦਿਖਾਉਂਗੀ, ਤਰੇਹਠ ਤੁਹਾਨੂੰ ਦਿਖਾਉਂਗੀ। ਤੇ ਸਭ ਦੇ ਕਿਸੇ 'ਚ ਪੰਜ ਸੂਟ ਹੈ, ਕਿਸੇ 'ਚ ਚਾਰ ਹੈ, ਕਿਸੇ 'ਚ ਤਿੰਨ ਹੈ, ਤੇ ਟੋਟਲ ਤੁਹਾਨੂੰ, ਹਾਂ, ਕਈਆਂ 'ਚ ਦਸ ਦਸ ਵੀ ਹੈ, ਠੀਕ ਹੈ। ਤੇ ਲਓ ਜੀ, ਕਰਦੇ ਹਾਂ ਸ਼ੁਰੂ ਆਪਾਂ ਪਹਿਲੇ ਸੂਟ ਤੋਂ। ਲਓ, ਨਿੱਘੇ ਵਾਲਾ Pashmina ਹੈ, Kullu Patti ਡਿਜ਼ਾਈਨ ਹੈ ਇਹਦਾ। ਆ ਲਓ, ਆ ਹਾਂ, ਇਹ ਐਗਜ਼ੈਕਟ ਮੋਰ ਪੰਖੀ ਕਲਰ ਹੈ, ਬਹੁਤ ਸੋਹਣਾ। ਤੁਹਾਡੇ ਕੋਲ ਜਿੱਥੇ ਕਿਤੇ ਐਂਗਲ ਆਇਆ ਉੱਥੇ ਦੱਸ ਦਿਓ ਹਨਾ। ਹੁਣ ਤੁਹਾਡੇ ਕੋਲ ਸਹੀ ਨਹੀਂ ਆ ਰਿਹਾ ਕਲਰ, ਜਿੱਥੇ ਜੇ ਸਹੀ ਆਇਆ ਉੱਥੇ ਤੁਹਾਨੂੰ ਦੱਸ ਦਾਂਗੇ ਅਸੀਂ, ਪਰ ਮੋਰ ਪੰਖੀ ਕਲਰ ਹੈ ਐਗਜ਼ੈਕਟਲੀ। ਤੇ ਆ ਲਓ ਜੀ, ਆਹ ਤੁਹਾਨੂੰ ਮਿਲੂਗੀ ਸ਼ਰਟ ਤੇ ਲਾਈਨਿੰਗ ਮਰਜ਼ੀ ਹੈ ਤੁਹਾਡੀ, ਜੇ ਤੁਸੀਂ ਨਹੀਂ ਲਵਾਉਣੀ ਹੋਊਗੀ ਤੇ ਘੱਟੋ ਘੱਟ ਜਿਹੜੀਆਂ ਪਲੇਟਸ ਹੈ ਉਹਦੇ ਥੱਲੇ ਕੱਪੜਾ ਲਵਾ ਲਿਓ, ਠੀਕ ਹੈ। ਵੈਸੇ ਇਹ ਜੀ ਸ਼ਰਟ ਦੇ ਥੱਲੇ ਅੱਛੀ ਲੱਗਦੀ ਹੈ ਲੱਗੀ ਹੋਈ। ਤੇ ਆ ਲਓ ਜੀ, ਆਹ ਤੁਹਾਨੂੰ ਮਿਲ ਰਿਹਾ ਹੈ, ਇਹ ਆ ਲਓ ਜੀ, ਇਹ ਤੁਹਾਨੂੰ ਮਿਲੂਗਾ ਸ਼ਰਟ, ਹਲਕੀ ਹਲਕੀ ਲਸਟਰ ਹੈ ਕੱਪੜੇ 'ਚ, ਬਹੁਤ ਪਿਆਰੀ, ਠੀਕ ਹੈ। ਤੇ ਲਾਈਟ weight fabric ਹੈ ਤੇ ਨਿੱਘਾ। ਤੇ ਆਹ ਤੁਹਾਨੂੰ ਮਿਲੂ ਇਹਦੇ ਉੱਤੇ ਬੁਣਤੀ ਦੇ ਵਿੱਚ ਡਿਜ਼ਾਈਨ, ਠੀਕ ਹੈ। ਤੇ ਇਹ ਆ ਗਈ ਇਹਦੀ ਫਰੰਟ ਦੇ ਉੱਤੇ ਪੱਟੀ। ਹੁਣ ਇੱਕ ਚੀਜ਼ ਤੁਹਾਨੂੰ ਹੋਰ ਦੱਸਦੇ ਹਾਂ, ਜਿਹੜੀਆਂ ਇਹ ਡਿਜ਼ਾਈਨਿੰਗ ਹੈ ਥੋੜੀ ਥੋੜੀ ਫਰਕ ਹੈ, ਅਸੀਂ ਡਿਜ਼ਾਈਨ ਵਾਈਜ਼ ਰੱਖੇ ਹੈ, ਪੂਰਾ ਨੋਟ ਕੀਤਾ ਆਪਣੇ ਕੋਲੇ ਸਾਰੀ ਡਿਟੇਲ ਢਾਈ ਸੌ ਸੂਟ ਦੀ ਐਗਜ਼ੈਕਟ। ਫਿਰ ਵੀ ਅਗਰ ਉੱਨੀ ਇੱਕੀ ਕਿਤੇ ਡਿਜ਼ਾਈਨ ਚੇਂਜ ਹੁੰਦਾ ਹੈ, ਕਲਰ ਨਹੀਂ ਹੋਊਗਾ, ਡਿਜ਼ਾਈਨ ਕਦੇ ਆਹ ਵਾਲੀ ਚੀਜ਼ ਦਾ ਹੋ ਗਿਆ ਬਾਈ ਚਾਂਸ, ਤਾਂ ਤੁਸੀਂ ਇੰਨਾ ਕੁ ਐਡਜਸਟ ਕਰਨਾ ਹੈ, ਠੀਕ ਹੈ। ਤੇ ਵੈਸੇ ਹੋਣ ਨਹੀਂ ਦਵਾਂਗੇ ਅਸੀਂ, ਠੀਕ ਹੈ। ਤੇ ਲਓ ਜੀ, ਇਹ ਤਾਂ ਹੋ ਗਈ ਤੁਹਾਡੀ ਸ਼ਰਟ, ਜਿਹਦੀ ਲੈਂਥ ਬਣੂਗੀ ਘੱਟੋ ਘੱਟ ਸੰਤਾਲੀ, ਅਠਤਾਲੀ, ਸੰਤਾਲੀ, ਅਠਤਾਲੀ, ਸੰਤਾਲੀ ਟੂ ਅਠਤਾਲੀ ਤੱਕ ਤੁਹਾਡੀ ਸ਼ਰਟ ਦੀ ਲੈਂਥ ਬਣ ਸਕਦੀ ਹੈ। ਘੱਟ ਤੁਸੀਂ ਜਿੰਨਾ ਮਰਜ਼ੀ ਕਰ ਲਿਓ, ਠੀਕ ਹੈ ਜੀ। ਇਹ ਤਾਂ ਹੋ ਗਈ ਸ਼ਰਟ। ਸ਼ਰਟ ਦੇ ਤੁਹਾਨੂੰ ਬੈਕ ਤੇ ਵੀ ਇਹ ਵਾਲਾ ਬਾਰਡਰ ਮਿਲੂਗਾ, ਠੀਕ ਹੈ। ਇਹ ਬੈਕ ਬਾਰਡਰ ਆ ਗਿਆ ਤੁਹਾਡਾ। ਤੇ ਫਿਰ ਇੱਥੋਂ ਸ਼ੁਰੂ ਹੋ ਜਾਂਦੀ ਤੁਹਾਡੀ ਪਲੇਨ ਸਲਵਾਰ। ਢਾਈ ਮੀਟਰ ਤੁਹਾਨੂੰ ਫੈਬਰਿਕ ਮਿਲੂਗਾ ਸਲਵਾਰ ਦਾ, ਠੀਕ ਹੈ ਜੀ। ਬਹੁਤ ਹੀ ਪਿਆਰਾ ਫੈਬਰਿਕ ਹੈ, ਸੋਚਣ ਦਾ ਕੋਈ ਮਸਲਾ ਹੀ ਨਹੀਂਗਾ। ਆ ਲਓ ਜੀ, ਇੱਥੋਂ ਤੁਹਾਡਾ
ਸ਼ਾਲ।
ਸ਼ਾਲ ਸ਼ੁਰੂ ਹੋ ਜਾਂਦਾ ਹੈ, ਠੀਕ ਹੈ ਜੀ। ਆ ਆ ਗਈ ਤੁਹਾਡੀ ਸਲਵਾਰ ਦੀ ਮੂਹਰੀ ਵਾਸਤੇ, ਉਹ ਬੈਕ ਬਾਰਡਰ ਸੀ, ਸਲਵਾਰ ਦੀ ਮੂਹਰੀ ਲਈ ਡਿਜ਼ਾਈਨ ਹੈ। ਹੁਣ ਤੁਹਾਡੀ ਸ਼ਾਲ ਸ਼ੁਰੂ ਹੁੰਦੀ ਹੈ ਇਹਦੇ ਨਾਲ ਸੇਮ ਫੈਬਰਿਕ ਦੀ, ਜਿਹੜੀ ਕਿ ਪੂਰੀ ਸਵਾ ਦੋ ਹੈ, ਮਤਲਬ ਨਾਰਮਲ ਜਿਹੜਾ ਸਾਈਜ਼ ਹੁੰਦਾ ਸਵਾ ਦੋ ਹੀ ਹੁੰਦਾ ਤੇ ਪੂਰੀ ਖੁੱਲੀ ਚੌੜਾਈ ਹੈ, ਠੀਕ ਹੈ।
ਹਾਂਜੀ,
ਇਹ ਨਹੀਂ ਕਿ ਸਟਾਲ ਨਹੀਂ ਹੈ, ਪ੍ਰੋਪਰ ਸ਼ਾਲ ਹੈ। ਤੇ ਇਹਦਾ ਇੱਕ ਬਾਰਡਰ ਇਹ ਆ ਗਿਆ ਸੇਮ, ਤੇ ਇੱਕ ਬਾਰਡਰ ਤੁਹਾਨੂੰ ਇੱਧਰ ਮਿਲੂਗਾ, ਆ ਲਓ, ਠੀਕ ਹੈ ਜੀ। ਸਾਰੀ ਮਿਣਤੀ ਕਰਕੇ ਤੁਹਾਨੂੰ ਦੱਸਤਾ ਡਿਟੇਲ। ਤੇ ਪ੍ਰਾਈਸ ਮਿਲਣਾ ਤੁਹਾਨੂੰ ਸੂਟ ਦਾ, ਲਓ ਜੀ, ਇਹਦਾ ਪ੍ਰਾਈਸ ਤੁਹਾਨੂੰ ਸਿੰਗਲ ਸੂਟ ਦਾ ਮਿਲੂਗਾ ਗਿਆਰਾਂ ਸੌ, ਤੇ ਦੋ ਲਓਗੇ ਤਾਂ ਤੁਹਾਨੂੰ ਦਵਾਂਗੇ ਇੱਕੀ ਸੌ ਵਿੱਚ, ਠੀਕ ਹੈ ਜੀ। ਫਿਰ ਤੁਹਾਨੂੰ ਪੰਜਾਹ ਰੁਪਏ ਦੋਨਾਂ ਚੋਂ ਲੈਸ ਹੋ ਜਾਣਗੇ, ਪੰਜਾਹ ਪੰਜਾਹ।
ਜੇ ਵੱਧ ਲੈਂਦੇ ਹੋ ਤਾਂ ਵੀ ਸੇਮ।
ਹਾਂ, ਜੇ ਵੱਧ ਵੀ ਲਓਗੇ ਤਾਂ ਵੀ, ਮਤਲਬ ਇੱਕ ਤੋਂ ਵੱਧ ਜਦੋਂ ਵੀ ਤੁਸੀਂ ਬੁਕਿੰਗ ਕਰਾ ਲਈ, ਉਦੋਂ ਬਾਅਦ ਤੁਹਾਡਾ ਇਹ ਇੱਕ ਹਜ਼ਾਰ ਪੰਜਾਹ ਰਹਿ ਜਾਊਗਾ ਇਹਦਾ ਪ੍ਰਾਈਸ। ਔਰ Kullu Patti ਦੇ ਵਿੱਚ ਬਹੁਤ ਤਰ੍ਹਾਂ ਦਾ ਮਟੀਰੀਅਲ ਆਊਗਾ, ਬਹੁਤ ਟੌਪ ਕਲਾਸ ਚੀਜ਼ ਤੁਹਾਨੂੰ ਦੇ ਰਹੀ ਹੈ ਨਾ। ਇਹਦੇ ਵਿੱਚ ਬਹੁਤ ਤਰ੍ਹਾਂ ਦੀਆਂ ਚੀਜ਼ਾਂ ਆਉਂਦੀਆਂ, ਰੇਂਜ ਵੀ ਅਲੱਗ-ਅਲੱਗ ਆਉਂਦੀਆਂ ਨੇ।
ਰੇਂਜ ਵੀ ਬਹੁਤ ਤਰ੍ਹਾਂ ਦੀ ਹੁੰਦੀ ਹੈ, ਕੋਸਟਲੀ ਤੋਂ ਪਹਿਲਾਂ ਪੱਟੀ ਹੈ।
ਹਾਂ, ਪੰਜ ਸੌ ਤੋਂ ਸ਼ੁਰੂ ਹੋ ਜਾਂਦੇ ਨੇ, ਛੇ ਸੌ ਤੋਂ ਆਪਣੇ ਇੰਡੀਆ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਨਾ ਚੀਜ਼ਾਂ ਇਹ। ਤੇ ਤੁਹਾਨੂੰ ਅਸੀਂ ਏ ਕਲਾਸ ਚੀਜ਼ ਭੇਜਾਂਗੇ। ਤੁਹਾਨੂੰ ਲੁੱਕ ਤੋਂ ਪਤਾ ਲੱਗ ਰਿਹਾ ਹੋਣਾ ਫੈਬਰਿਕ ਦੀ ਤੋਂ ਵੀ ਕਿੰਨਾ ਪਿਆਰਾ ਫੈਬਰਿਕ ਤੁਹਾਡੇ ਕੋਲੇ ਆਉਣ ਵਾਲਾ। ਕਲਰ ਆਇਆ ਕਿਤੇ ਸਹੀ?
ਨਹੀਂ, ਮੋਰ ਪੰਖੀ ਕਲਰ ਹੈ ਇਹਦਾ ਬਿਲਕੁਲ।
ਅੱਛਾ, ਕਲਰ ਤੁਹਾਡੇ ਕੋਲੇ ਇਹਦਾ ਸਹੀ ਨਹੀਂ ਆਇਆ। ਐਗਜ਼ੈਕਟਲੀ ਮੋਰ ਪੰਖੀ ਕਲਰ ਹੈ ਇਹਦਾ, ਬਹੁਤ ਸੋਹਣਾ ਜਿਹਾ।
ਇਹ ਤਾਂ ਫਰੋਜ਼ੀ ਆ ਰਿਹਾ,
ਇਹ 'ਚ ਤੁਹਾਡੇ ਕੋਲੇ ਫਿਰੋਜ਼ੀ ਆ ਰਿਹਾ, ਫਿਰੋਜ਼ੀ ਨਹੀਂ ਹੈ ਇਹ, ਠੀਕ ਹੈ। ਲਓ ਜੀ, ਅਗਲਾ ਡਿਜ਼ਾਈਨ
ਸੇਮ ਹੀ ਹੈ, ਡਿਜ਼ਾਈਨ ਸੇਮ ਆ, ਕਲਰ।
ਸੇਮ ਹੀ ਹੈ, ਰੰਗ, ਹਾਂ ਰੰਗ ਨੋਟ ਕਰ ਲਓ ਜੀ, ਸੇਮ ਹੈ, ਠੀਕ ਹੈ। ਆ ਦੇਖੋ, ਅਸੀਂ ਇਹਨਾਂ ਦੇ ਥੱਲੇ ਲਿਖ ਕੇ ਲਾਇਆ ਹੋਇਆ ਵੀ ਇਹ ਦੋ ਨੰਬਰ ਸੂਟ ਹੈ ਤੇ ਇਹਦੇ ਵਿੱਚ ਪੰਜ ਪੀਸ ਆ ਆਪਣੇ ਕੋਲ। ਇਦਾਂ ਅਸੀਂ ਕਦੇ ਅਸੀਂ ਮਤਲਬ ਹੋਣ ਨਹੀਂ ਦਵਾਂਗੇ ਅਸੀਂ ਕੋਈ ਵੀ ਹੇਰਾ ਫੇਰੀ, ਪਰ ਅਸੀਂ ਪ੍ਰੀਕਾਸ਼ਨ ਲਈ ਤੁਹਾਨੂੰ ਕਿਹਾ ਕਿਤੇ ਬਾਈ ਚਾਂਸ ਪੈਕਿੰਗ ਕਰਦੇ ਸਾਡੇ ਤੋਂ ਮਾੜਾ ਮੋਟਾ ਉੱਨੀ ਇੱਕੀ ਹੋ ਜਾਏ, ਕਲਰ ਨਹੀਂ ਹੋਊਗਾ ਐਟਲੀਸਟ, ਉਹ ਤਾਂ ਬਿਲਕੁਲ ਨਹੀਂ ਹੋਊਗਾ, ਠੀਕ ਹੈ। ਲਓ ਜੀ, ਇਹ ਆ ਗਿਆ ਜੀ ਤੁਹਾਡਾ, ਸਹੀ ਆ ਗਿਆ?
ਹਾਂਜੀ,
ਹਾਂ, ਇਹ ਆ ਗਿਆ ਤੁਹਾਡਾ ਮਸਟਰਡ ਕਲਰ। ਹਰ ਏਜ ਗਰੁੱਪ ਨੂੰ ਸੂਟ ਕਰਦੀ ਹੈ, ਨਿੱਘੇ ਸੂਟ ਨੇ, ਬਹੁਤ ਪਿਆਰਾ ਫੈਬਰਿਕ ਹੈ, ਠੀਕ ਹੈ। ਲਓ ਜੀ, ਤੀਸਰਾ
ਫਰੋਜ਼ੀ ਆ ਗਿਆ ਕਲਰ।
ਤਰਬੂਜੀਆ, ਹਾਂ ਤਰਬੂਜੀਆ ਪਿੰਕ, ਠੀਕ ਹੈ। ਹਲੋ, ਬਹੁਤ ਸੋਹਣੇ ਲੱਗਦੇ ਹੁੰਦੇ ਨੇ ਇਹ ਆਹ ਰੰਗ ਪਾਏ ਹੋਏ ਇਹ ਜੀ, ਕਿਉਂਕਿ ਸਰਦੀਆਂ ਦੇ ਕਲਰ ਨੇ ਸਾਰੇ। ਲਓ, ਠੀਕ ਹੈ, ਦੇਖੋ ਲੁੱਕ, ਬਹੁਤ ਪਿਆਰਾ ਸੂਟ। ਸੇਮ ਦਾ ਨੇਵੀ ਬਲੂ। ਲਓ ਜੀ, ਇਹਦੇ 'ਚ ਆਪਣੇ ਕੋਲੇ ਦਸ ਪੀਸ ਹੈ ਨੇਵੀ ਬਲੂ 'ਚ। ਆ ਲਓ, ਨੇਵੀ ਬਲੂ ਵੀ ਹਲਕਾ ਜਿਹਾ ਜਾਮਣੀ ਟੱਚ ਵੀ ਹੈ ਵਿੱਚ ਨੇਵੀ ਬਲੂ ਦੇ, ਹਨਾ। ਇੱਕ ਹੁੰਦਾ ਨੀਲਾ ਵਾਲਾ ਨੇਵੀ ਬਲੂ, ਇੱਕ ਥੋੜਾ ਜਿਹਾ ਜਾਮਣੀ ਟੱਚ, ਫਾਲਸਾ ਟੱਚ ਹੈ ਵਿੱਚ। ਬਹੁਤ ਪਿਆਰਾ ਸੂਟ ਲੱਗਣ ਵਾਲਾ ਤੁਹਾਡਾ, ਬਹੁਤ ਹੀ ਪਿਆਰਾ, ਠੀਕ ਹੈ। ਲਓ ਜੀ, ਇਹਦਾ ਡਿਜ਼ਾਈਨ ਤੁਸੀਂ ਸਿਰਫ ਪੱਟੀ ਦਾ ਨੋਟ ਕਰ ਲਓ, ਬਾਕੀ ਤਾਂ ਸਾਰਾ ਉਵੇਂ ਹੀ ਬਣਿਆ ਹੋਇਆ, ਬਾਕੀ ਸਾਰਾ ਪੈਟਰਨ ਉਹੀ ਹੋਊਗਾ, ਬਸ ਸਿਰਫ ਆਹ ਨੋਟ ਕਰ ਲਓ ਕਿ ਇਹਦਾ ਪੱਟੀ ਦਾ ਥੋੜਾ ਜਿਹਾ ਡਿਜ਼ਾਈਨ ਇਸ ਤਰ੍ਹਾਂ ਦਾ ਹੋਊਗਾ, ਠੀਕ ਹੈ। ਕਲਰ ਕੰਬੀਨੇਸ਼ਨ ਤੁਹਾਨੂੰ ਆਈਡੀਆ ਹੋ ਜਾਊਗਾ। ਲਓ ਜੀ, ਅਗਲਾ ਆ ਲਓ, ਇਹਦਾ ਡਿਜ਼ਾਈਨ ਵੀ ਨੋਟ ਕਰ ਲਿਓ। ਠੀਕ ਹੈ ਜੀ। ਲਓ, ਤੇ ਇਹਦਾ ਕਲਰ ਹੈਗਾ ਪਿਸਤਾ ਜਿਹਾ।
ਹਾਂਜੀ, ਸੇਮ ਆਇਆ।
ਹਾਂ, ਕੋਈ ਵੀ ਤੁਹਾਡੀ ਬਿਲਕੁਲ ਸੇਮ ਆਇਆ ਤੁਹਾਡੇ ਕੋਲੇ। ਛੋਟੀ ਛੋਟੀ ਬੂਟੀ ਹੈ ਵਿੱਚ, ਸ਼ਰਟ ਦੇ ਵਿੱਚ ਫਰੰਟ ਤੇ ਹੋਊਗੀ, ਬੈਕ ਤੇ ਨਹੀਂ ਹੋਊਗੀ। ਠੀਕ ਹੈ ਜੀ।
ਬਾਰਡਰ
ਤੇ ਬਾਰਡਰ ਉਸੇ ਤਰ੍ਹਾਂ ਹੋਣਗੇ, ਬੈਕ ਬਾਰਡਰ ਆ ਗਿਆ, ਠੀਕ ਹੈ, ਛੋਟਾ। ਤੇ ਆ ਲਓ, ਤੇ ਇਹਦਾ ਵੀ ਪ੍ਰਾਈਸ ਤਾਂ ਸੇਮ ਹੀ ਰਹਿਣਾ, ਪੂਰੀ ਵੀਡੀਓ ਦਾ ਇੱਕੋ ਹੀ ਪ੍ਰਾਈਸ ਹੈ। ਨੈਕਸਟ ਆ ਗਿਆ ਜੀ ਇਹ ਵਾਲਾ। ਆ ਲਓ, Maroon colour, exactly maroon colour ਇਹ ਵਾਲਾ। ਇਹਦੇ ਤੇ ਪ੍ਰਿੰਟ ਮਤਲਬ ਵੀਵਿੰਗ ਦੇ ਵਿੱਚ ਹੋਊਗਾ, ਬੁਣਤੀ 'ਚ ਡਿਜ਼ਾਈਨ ਬਣਿਆ ਹੋਇਆ ਹੋਊਗਾ, ਕਲਰ ਕੰਬੀਨੇਸ਼ਨ ਇਹ ਲੱਗੀ ਹੋਈ ਹੈ, ਤੁਸੀਂ ਦੇਖ ਲਓ ਬਸ। ਠੀਕ ਹੈ ਜੀ। ਲਓ, ਅਗਲਾ ਇਹ ਆ ਗਿਆ, ਉਹਦੇ ਨਾਲ ਦਾ ਹੀ ਹੈ ਮੈਨੂੰ ਲੱਗਦਾ। ਚਲ ਤੁਸੀਂ ਹਰ ਵਾਰੀ ਅਸੀਂ ਤੁਹਾਨੂੰ ਪੱਟੀ ਜ਼ਰੂਰ ਫੋਕਸ ਕਰਕੇ ਦਿਖਾ ਦਾਂਗੇ। ਠੀਕ ਹੈ ਜੀ। ਇਹ ਹੈਗਾ ਜੀ ਸੱਤ ਨੰਬਰ ਸੂਟ। ਠੀਕ ਹੈ, ਤੇ ਦਾਖੀ ਕਲਰ ਹੁੰਦਾ ਜਿਹੜਾ, ਦਾਖੀ ਜਿਹਾ ਕਲਰ ਹੈ, ਤੇ ਉਹਦੇ ਉੱਤੇ ਆਹ ਵਾਲੇ ਕਲਰ ਲਗਾ ਕੇ, ਕਾਫੀ ਐਂਡ ਮੈਰੂਨਿਸ਼ ਜਿਹਾ ਲਗਾ ਕੇ ਬਾਰਡਰ ਬਣਿਆ ਹੋਇਆ। ਬਹੁਤ ਸਮਾਰਟ ਸੂਟ ਰੈਡੀ ਹੋਣਾ ਤੁਹਾਡਾ। ਠੀਕ ਹੈ। ਸਿਰਫ ਕੀ ਰੇਟ ਸੀਗਾ, ਮੈਂ ਤਾਂ ਭੁੱਲ ਗਈ।
ਸਿੰਗਲ ਗਿਆਰਾਂ ਸੌ।
ਸਿੰਗਲ ਗਿਆਰਾਂ ਸੌ ਤੇ ਇੱਕੀ ਸੌ ਦੇ ਦੋ। ਲਓ ਜੀ, ਬੋਟਲ ਗ੍ਰੀਨ।
ਹਾਂਜੀ।
ਲਓ ਜੀ, ਕਰੋ ਨੋਟ, ਇਹ ਵਾਲੇ ਕਲਰ ਕੰਬੀਨੇਸ਼ਨ ਲੱਗੇ ਹੋਏ ਨੇ। ਠੀਕ ਹੈ, ਇਹ ਵਾਲਾ ਇਹਦਾ ਬਾਰਡਰ ਹੈ। ਬਸ ਕਲਰ ਕੰਬੀਨੇਸ਼ਨ ਨੋਟ ਕਰਨੇ ਤੁਸੀਂ, ਬਾਕੀ ਮੇਨ ਕਲਰ ਤਾਂ ਤੁਹਾਨੂੰ ਦਿਖ ਹੀ ਗਿਆ। ਠੀਕ ਹੈ। ਲਓ ਜੀ, ਲਾਈਟ ਸ਼ੇਡ ਆ ਗਿਆ ਹੁਣ ਮਹਿੰਦੀ ਦਾ, ਉਹ ਸੀਗਾ ਬੋਟਲ ਗ੍ਰੀਨ, ਇਹ ਆ ਗਿਆ ਮਹਿੰਦੀ। ਠੀਕ ਹੈ, ਸੇਮ ਦਾ ਸ਼ਾਇਦ, ਸੇਮ ਦਾ ਹੀ ਹੈ, ਕਿਉਂਕਿ ਹੋ ਹੈ ਤਾਂ ਉੱਨੀ ਇੱਕੀ ਫਰਕ ਹੈ ਬਸ, ਜ਼ਿਆਦਾ ਫਰਕ ਨਹੀਂ ਹੈਗਾ ਇਹਨਾਂ ਦੇ ਵਿੱਚ। ਬਸ ਥੋੜਾ ਜਿਹਾ ਤੁਸੀਂ ਆਪਣਾ ਮੇਨ ਕਲਰ ਤੇ ਉਹਦੀ ਕਲਰ ਕੰਬੀਨੇਸ਼ਨ ਨੋਟ ਕਰ ਲਓ। ਠੀਕ ਹੈ ਜੀ। ਲਓ, ਇਹ ਸੀਗਾ ਨੌ ਨੰਬਰ, ਇਹ ਆ ਗਿਆ ਦਸ ਨੰਬਰ, ਅਗੇਨ ਬੋਟਲ ਗ੍ਰੀਨ ਹੈ, ਬਸ ਇਹਦੀ ਉਹ ਪੱਟੀ ਫਰਕ ਹੈ, ਉਹਦੇ ਹਿਸਾਬ ਨਾਲ ਇਸ ਤੁਹਾਨੂੰ ਦੂਜੀ ਵਾਰ ਦਿਖਾ ਰਹੀ ਹਾਂ। ਕਲਰ ਸੇਮ ਹੈ, ਜਿਹੜਾ ਸੱਤ ਨੰਬਰ ਸੀਗਾ ਉਹਦੇ ਨਾਲ ਅੱਠ ਨੰਬਰ ਕੇ ਸੱਤ ਨੰਬਰ ਸੀ। ਤੇ ਲਓ ਜੀ, ਇਹਦੇ ਵਿੱਚ ਇਹ ਵਾਲੇ ਕਲਰ ਕੰਬੀਨੇਸ਼ਨ ਹੈ। ਬਾਕੀ ਆਈਡੀਆ ਸਭ ਦਾ ਸੇਮ ਹੈ, ਜਿਹੜਾ ਮਰਜ਼ੀ ਤੁਹਾਨੂੰ ਮਿਲ ਜੇ ਤੁਸੀਂ ਚੇਂਜ ਕਰ ਸਕਦੇ ਹੋ, ਮਤਲਬ ਆਪਣਾ ਕਲਰ ਦੇ ਹਿਸਾਬ ਨਾਲ ਡਿਜ਼ਾਈਨ। ਲਓ ਜੀ, ਅਗਲਾ ਆ ਗਿਆ ਇਹ ਵਾਲਾ। ਇਹਦੇ 'ਚ ਆਪਣੇ ਕੋਲੇ ਇੱਕੋ ਹੀ ਕਲਰ ਇਹਦਾ ਤਾਂ ਮੈਨੂੰ ਲੱਗਦਾ। ਹਾਂ, ਕੁਛ ਨਾਲ ਦੀ ਨਾਲ ਸਾਡੇ ਮਤਲਬ ਨਿਕਲਦੇ ਵੀ ਰਹਿੰਦੇ, ਕਿਉਂਕਿ ਆਫਲਾਈਨ ਵੀ ਕੰਮ ਕਰਦੇ ਆ ਅਸੀਂ। ਲਓ, ਨੋਟ ਕਰੋ ਜੀ, ਆ ਲਓ, ਇਹ ਡਿਜ਼ਾਈਨ ਆ ਗਿਆ ਤੁਹਾਡੇ ਕੋਲ। ਠੀਕ ਹੈ, ਇਹ ਆ ਗਿਆ ਜੀ ਤੁਹਾਡਾ ਚੈਰੀ ਜਿਹਾ ਕਲਰ ਲੱਗ ਰਿਹਾ ਮੈਨੂੰ, ਹਾਂ ਠੀਕ ਹੈ।
ਚੈਰੀ।
ਅਗਲਾ ਆ ਗਿਆ ਇਹ ਵਾਲਾ, ਗੋਲਡਨ ਜਿਹਾ ਕਲਰ ਆ ਗਿਆ, ਸਕਿਨ ਗੋਲਡਨ ਬਿਸਕੁਟੀ ਜਿਹਾ। ਠੀਕ ਹੈ, ਤੇ ਇਹਦੇ ਤੁਸੀਂ ਕਲਰ ਕੰਬੀਨੇਸ਼ਨ ਨੋਟ ਕਰੋ, ਮੈਂ ਖੋਲਦੀ ਹਾਂ ਥੋੜਾ ਜਿਹਾ ਹੋਰ। ਆ ਲਓ, ਪ੍ਰੋਪਰ ਲੁੱਕ ਆ ਜਾਂਦੀ ਹੈ। ਚੀਜ਼ ਬਹੁਤ ਨਿੱਘੀ, ਬਹੁਤ ਪਿਆਰੀ। ਠੀਕ ਹੈ, ਆ ਲਓ ਦੇਖੋ, ਆ ਲਓ, ਬਹੁਤ ਸੋਹਣੀ ਚੀਜ਼ ਦੇਣ ਲੱਗੀ ਹਾਂ ਤੁਹਾਨੂੰ। ਬਾਰਾਂ ਨੰਬਰ, ਇਹ ਆ ਗਿਆ ਜੀ ਸਾਡਾ ਤੇਰਾਂ ਨੰਬਰ।
ਨੋਟ ਕਰੋ, ਮੈਰੂਨ ਕਲਰ ਤੇ ਉਹਦੇ ਉੱਤੇ ਇਹ ਵਾਲਾ ਪੱਟੀ ਦਾ ਡਿਜ਼ਾਈਨ ਹੈ। ਪ੍ਰੋਪਰ ਲੁੱਕ ਦੇਖ ਲਓ ਸੂਟ ਦੀ ਤੁਸੀਂ, ਬਹੁਤ ਸੋਹਣਾ। ਐਗਜ਼ੈਕਟਲੀ ਜਿਹੜਾ ਥੋੜਾ ਜਿਹਾ ਕਾਲਸ ਵਾਲਾ ਮੈਰੂਨ ਕਲਰ ਹੁੰਦਾ, ਉਹ ਵਾਲਾ ਮੈਰੂਨ ਕਲਰ ਹੈ। ਤੇਰਾਂ ਨੰਬਰ। ਲਓ ਜੀ, ਇਹ ਵੀ ਦਾਖੀ ਜਿਹੀ ਹੈ ਹਨਾ, ਜਿਹੜਾ ਪਹਿਲਾਂ ਦਿਖਾਇਆ ਸੀ ਉਹਦੇ ਵਾਂਗੂ ਹੀ ਹੈ ਵੀ, ਬਸ ਇਹਦੇ ਪੱਟੀ ਦਾ ਡਿਜ਼ਾਈਨ ਥੋੜਾ ਜਿਹਾ ਫਰਕ ਹੈ, ਉਹਦੇ ਹਿਸਾਬ ਨਾਲ ਸਾਨੂੰ ਫਿਰ ਦਿਖਾਉਣੇ ਤਾਂ ਸਾਰੇ ਪਏ।
ਹਾਂਜੀ।
ਠੀਕ ਹੈ ਜੀ, ਆਹ ਵਿੱਚ ਬੂਟੀ ਨੋਟ ਕਰ ਲਓ, ਦਾਖੀ ਜਿਹਾ ਕਲਰ ਇਹਦਾ, ਬਹੁਤ ਸੋਹਣਾ। ਤੇ ਆ ਲਓ ਜੀ, ਆਹ ਆ ਗਿਆ ਤੁਹਾਡਾ ਕਲਰ ਕੰਬੀਨੇਸ਼ਨ, ਸੋਬਰ ਸੋਬਰ ਜਿਹਾ। ਥੋੜਾ ਜਿਹਾ ਇੱਧਰ ਨੂੰ ਕਰ ਦੋ ਪੁੱਤ, ਜ਼ਿਆਦਾ ਦੂਰ ਹੋ ਗਈ। ਲਓ ਜੀ, ਅਗਲਾ ਦੇਖੋ,
ਮਹਿੰਦੀ।
ਮਹਿੰਦੀ। ਠੀਕ ਹੈ, ਪੰਦਰਾਂ ਨੰਬਰ ਹੈ ਇਹ, ਇਹ ਗੱਲ 'ਚ ਲਿਖਿਆ ਹੋਇਆ ਪੰਦਰਾਂ ਨੰਬਰ।
ਹਾਂਜੀ, ਪੰਦਰਾਂ ਹੀ।
ਲਓ ਜੀ, ਕਰੋ ਨੋਟ, ਪ੍ਰੋਪਰ ਮਹਿੰਦੀ ਕਲਰ, ਮਹਿੰਦੀ ਗ੍ਰੀਨ ਕਲਰ ਹੁੰਦਾ ਜਿਹੜਾ ਉਹ ਵਾਲਾ। ਠੀਕ ਹੈ, ਲਓ ਜੀ, ਅਗਲਾ ਆ ਗਿਆ ਇਹ ਵਾਲਾ ਜਾਮਣੀ ਜੀ ਟੋਨ ਤੇ। ਲਓ ਜੀ, ਦੇਖੋ, ਬਹੁਤ ਹੀ ਪਿਆਰਾ ਸੂਟ ਹੈ, ਬਹੁਤ ਹੀ ਪਿਆਰਾ ਕਲਰ ਵੀ ਬੜਾ ਰੇਅਰ ਜਿਹਾ। ਠੀਕ ਹੈ, ਬਹੁਤ ਘੱਟ ਆਉਂਦੇ ਨੇ ਕਲਰ। ਓ ਮਾਈ ਗॉड, ਰੈੱਡ ਬਹੁਤ ਹੀ ਸੋਹਣਾ ਲੱਗਦਾ ਹੈ, ਬਹੁਤ ਹੀ ਪਿਆਰਾ ਲੱਗਦਾ ਰੈੱਡ ਸੂਟ ਸਰਦੀਆਂ 'ਚ ਪਾਇਆ ਹੋਇਆ। ਬੰਦਾ ਨਹਾ ਧੋ ਕੇ ਧੁੱਪੇ ਬੈਠਾ ਹੁੰਦਾ ਨਾ ਜਦੋਂ, ਲਾਲ ਸੂਟ ਪਾ ਕੇ ਟੀਟ ਵੋਟੀ ਵਰਗਾ ਲੱਗਦਾ ਹੈ। ਲਓ ਜੀ, ਦੇਖੋ, ਕਲਰ ਕੰਬੀਨੇਸ਼ਨ ਨੋਟ ਕਰ ਲਓ। ਠੀਕ ਹੈ, ਲਓ ਸਤਾਰਾਂ ਨੰਬਰ। ਨੈਕਸਟ
ਇਹ ਵੀ ਮੋਰ ਪੰਖੀ ਆ, ਇਹ ਵੀ ਫਰੋਜੀ ਦਿਖ ਰਿਹਾ।
ਇਹ ਆ ਗਿਆ ਸਹੀ, ਇਹ ਵੀ ਫਿਰੋਜ਼ੀ ਦਿਖ ਰਿਹਾ, ਇਹ ਵੀ ਹੈ ਮੋਰ ਪੰਖੀ ਹੈ, ਜਿਹੜਾ ਪਹਿਲੇ ਨੰਬਰ ਤੇ ਰੰਗ ਦਿਖਾਇਆ ਸੀ ਨਾ, ਮੋਰ ਪੰਖੀ ਹੈ।
ਹਾਂਜੀ, ਉਹੀ ਹੈ।
ਬਟ ਇਹ ਤੁਹਾਨੂੰ ਕਿਤੇ ਦੇਖਿਓ, ਮੈਂ ਲਾਈਟ ਆਫ ਕਰਕੇ ਦੇਖਾਂ,
ਹੂੰ ਹੂੰ
ਨਹੀਂ ਆਇਆ, ਹੁਣ ਵੀ ਨਹੀਂ ਚੇਂਜ ਹੋਇਆ।
ਹੂੰ ਹੂੰ
ਚਲੋ, ਤੁਹਾਡੇ ਕੋਲ ਇਹਦਾ ਕਲਰ ਨਹੀਂ ਸਹੀ ਆ ਰਿਹਾ, ਬਟ ਇਹ ਮੋਰ ਪੰਖੀ ਹੈ। ਠੀਕ ਹੈ, ਫਿਰੋਜ਼ੀ ਦਿਖ ਰਿਹਾ ਤੁਹਾਨੂੰ, ਪਰ ਤੁਸੀਂ ਇਹਦੇ ਡਿਜ਼ਾਈਨ ਨੋਟ ਕਰ ਲਓ, ਇਸ ਤਰ੍ਹਾਂ ਦੀ ਪੱਟੀ ਹੋਊਗੀ ਵਿੱਚ।
ਥੋੜਾ ਜਿਹਾ ਨੇੜੇ ਕਹਿ ਸਕਦੇ ਹਾਂ ਫਰੋਜੀ ਤੋਂ।
ਹਾਂ, ਥੋੜਾ ਜਿਹਾ ਠੀਕ ਠਾਕ ਦਿਖ ਰਿਹਾ ਤੁਹਾਨੂੰ, ਜ਼ਿਆਦਾ ਨਹੀਂ ਕਲੀਅਰ ਹੋਇਆ। ਠੀਕ ਹੈ, ਤੁਹਾਨੂੰ ਫਿਰੋਜ਼ੀ ਦਿਖ ਰਿਹਾ, ਬਟ ਹੈਗਾ ਇਹ ਮੋਰ ਪੰਖੀ। ਅੱਠ ਪੀਸ ਨੇ ਇਹਦੇ ਚ ਆਪਣੇ ਕੋਲ ਆਹ ਵਾਲੇ ਡਿਜ਼ਾਈਨ 'ਚ। ਠੀਕ ਹੈ, ਲਓ ਜੀ, ਅਗਲਾ ਪਿਸਤਾ ਗ੍ਰੀਨ ਜਿਹਾ ਹੈਨਾ।
ਹਾਂਜੀ ਹਾਂਜੀ।
ਹਾਂ, ਲਓ ਜੀ, ਲੈਚੀ ਪਿਸਤਾ ਜਿਹਾ ਕਲਰ ਹੈ ਇਹਦਾ, ਬੜਾ ਸੋਹਣਾ, ਬਹੁਤ ਸੋਹਣਾ ਕਲਰ ਹੈ ਇਹਦਾ। ਆ ਲਓ, ਕਰੋ ਜੀ ਨੋਟ। ਠੀਕ ਹੈ, ਆਹ ਵਾਲਾ ਬਾਰਡਰ ਹੈ ਨਾ, ਉਹਦੇ ਨਾਲ ਦਾ ਹੀ ਜਿਹੜਾ ਹੁਣੇ ਦਿਖਾਇਆ ਸੀ, ਵਿੱਚ ਬੂਟੀਆਂ। ਲੁੱਕ ਦੇਖ ਲਓ ਤੁਸੀਂ ਸੂਟ ਦੀ, ਬਹੁਤ ਸੋਹਣੀ ਆਉਣ ਵਾਲੀ ਹੈ। ਠੀਕ ਹੈ, ਅਗਲਾ ਲਓ ਜੀ, ਅਗਲੇ ਦੀ ਇਹ ਵਾਲੀ ਹੋਊਗੀ ਡਿਜ਼ਾਈਨਿੰਗ। ਇਹ ਆ ਗਿਆ ਜੀ ਤੁਹਾਡਾ ਫਾਲਸਾ ਮੈਰੂਨ ਹਨਾ, ਕਾਫੀ ਫਾਲਸਾ ਲੁੱਕ ਹੈ ਇਹਦੀ।
ਹੂੰ ਨਸਵਾਰੀ ਮਹਿਰੂਨ।
ਹਾਂ, ਨਸਵਾਰੀ ਮੈਰੂਨ, ਹਾਂ।
ਹੂੰ ਫਰਕ।
ਠੀਕ ਹੈ ਜੀ, ਪੰਜ ਪੀਸ ਹੈ ਇਹਦੇ ਚ ਆਪਣੇ ਕੋਲੇ, ਬਹੁਤ ਸੋਹਣਾ ਸੂਟ ਹੈ। ਠੀਕ ਹੈ, ਲਓ ਕਰੋ, ਠੀਕ ਹੈ। ਲਓ ਜੀ, ਬਹੁਤ ਸੋਹਣੀ ਚੀਜ਼ ਹੈ, ਰੰਗ ਵੀ ਬਹੁਤ ਪਿਆਰਾ ਹੈ। ਹਰੇਕ ਡਿਜ਼ਾਈਨ ਦੇ ਵਿੱਚ ਰੰਗ ਤਕਰੀਬਨ ਰਿਪੀਟ ਹੋਣਗੇ।
ਉਹੀ ਨੇ, ਹਾਂਜੀ।
ਹਾਂ, ਜਿਵੇਂ ਹੁਣ ਇਹ ਬੋਟਲ ਗ੍ਰੀਨ ਆ ਗਿਆ, ਪਹਿਲਾਂ ਵੀ ਤੁਹਾਨੂੰ ਬੋਟਲ ਗ੍ਰੀਨ ਦਿੱਤਾ ਆਪਾਂ ਕਲਰ, ਪਹਿਲੇ ਡਿਜ਼ਾਈਨ 'ਚ ਦਿੱਤਾ ਸੀ। ਆ ਲਓ, ਪੂਰੀ ਲੁੱਕ ਚੈੱਕ ਕਰ ਲਓ। ਆਹ ਲੁੱਕ ਆਊਗੀ ਸੂਟ ਦੀ, ਭਰਵੀਂ ਲੁੱਕ ਆਊਗੀ ਕਿਉਂਕਿ ਵਿੱਚ ਬੂਟੀਆਂ ਜਿਹੀਆਂ ਵੀ ਬਣੀਆਂ ਹੋਈਆਂ ਨਾ, ਤੇ ਨਾਲ ਬਾਰਡਰ ਬਣਿਆ ਹੋਇਆ। ਬਹੁਤ ਸਮਾਰਟ ਸੂਟ ਰੈਡੀ ਹੋਣਾ ਤੁਹਾਡਾ। ਲਓ ਜੀ, ਇੱਕੀ ਨੰਬਰ ਸੀ ਇਹ। ਬਾਈ ਚੈਰੀ ਜਿਹਾ ਫੇਰ ਆ ਗਿਆ, ਬਹੁਤ ਸੋਹਣੀ ਲੁੱਕ ਦਾ ਸੂਟ ਹੈ ਇਹ। ਚੈਰੀ ਪਿੰਕ ਕਲਰ ਹੁੰਦਾ ਜਿਹੜਾ, ਉਹ ਵਾਲਾ ਕਲਰ ਹੈ। ਬਾਈ ਨੰਬਰ ਤੇ ਪੰਜ ਸੂਟ ਹੈ ਇਹਦੇ ਚ ਆਪਣੇ ਕੋਲੇ ਐਟ ਪ੍ਰੈਜ਼ੈਂਟ। ਕਿਸੇ ਚ ਪੰਜ ਨੇ, ਕਿਸੇ ਚ ਕਿੰਨੇ ਨੇ, ਮੈਂ ਤੁਹਾਨੂੰ ਸੱਠ ਬਾਹਠ ਸੂਟ ਦਿਖਾਉਣੇ, ਕਿਸੇ ਵਿੱਚ ਕੋਈ ਕੋਈ ਇਕੱਲਾ ਵੀ ਹੈ, ਠੀਕ ਹੈ। ਤੇ ਕਿਉਂਕਿ ਕਈ ਰੰਗ ਉਹ ਸਾਡੇ ਇੱਥੇ ਨਿਕਲ ਗਏ ਤਾਂ ਉਹ ਫਿਰ ਇਕੱਲੇ ਰਹਿ ਗਏ, ਪਰ ਹੁਣ ਦਿਖਾਉਣੇ ਤਾਂ ਤੁਹਾਨੂੰ ਸਾਰੇ ਹੀ ਆਪਾਂ। ਲਓ ਜੀ, ਗੋਲਡਨ ਗੋਲਡਨ ਬਿਸਕੁਟੀ ਕਲਰ ਹੈ ਤੇ ਆ ਇਹਦੇ ਉੱਤੇ ਉਠਾ ਦੇ ਰਿਹਾ ਸੂਟ, ਠੀਕ ਹੈ ਜੀ।
ਹਾਂਜੀ।
ਲਓ ਜੀ, ਮੈਰੂਨ ਅਗੇਨ ਤੋਂ ਮੈਰੂਨ ਲੁੱਕ ਦੇਖੋ ਜੀ ਤੁਸੀਂ ਸੂਟ ਦੀ। ਇਹ ਵਾਲਾ ਤੁਹਾਨੂੰ ਮਤਲਬ ਬਹੁਤ ਹੀ ਇਹ ਨਾ ਆਲ ਪਰਪਸ ਸੂਟ ਹੁੰਦੇ ਨੇ। ਸਰਦੀਆਂ 'ਚ ਸਾਨੂੰ ਇਹਨਾਂ ਦੀ ਬਹੁਤ ਰਿਕੁਆਇਰਮੈਂਟ ਰਹਿੰਦੀ ਹੈ ਕਿਉਂਕਿ ਬਹੁਤ ਜ਼ਿਆਦਾ ਮੋਟੜ ਮੋਟੜ ਜਿਹੇ ਵੀ ਨਹੀਂ ਹੈਗੇ ਤੇ ਕੋ ਰੱਖ ਰਖਾਵ ਵੀ ਬਾਹਲਾ ਨਹੀਂ ਮੰਗਦੇ ਹੁੰਦੇ ਇਹ। ਲਓ ਹਲੋ, ਠੀਕ ਹੈ, ਮੈਰੂਨ ਕਲਰ, ਰੈਡਿਸ਼ ਮੈਰੂਨ ਜਿਹਾ ਕਲਰ ਹੁੰਦਾ ਜਿਹੜਾ। ਲਓ ਜੀ, ਇਹ ਕਿਹੜਾ ਆ ਗਿਆ ਜੀ?
ਕਾਪੀ ਹੈ, ਰਸਟੀ ਕਾਪਰ ਦੇ।
ਰਸਟੀ ਕਾਪਰ ਜਿਹਾ ਕਲਰ ਆ ਗਿਆ ਹੁਣ। ਆ ਲਓ, ਆ ਲਓ, ਦੇਖੋ, ਠੀਕ ਹੈ। ਲਓ ਜੀ, ਇਹਦੇ ਚਾਰ ਸੂਟ ਇਹਦੇ ਚ ਨੇ ਆਪਣੇ ਕੋਲੇ। ਲਓ ਜੀ,
ਇਹਦਾ ਕਲਰ ਬਿਲਕੁਲ ਡਿਫਰੈਂਟ ਹੈ।
ਇਹਦਾ ਹਾਂ, ਜਿੰਨੇ ਹੁਣ ਤੱਕ ਤੁਹਾਨੂੰ ਮਹਿੰਦੀ ਗ੍ਰੀਨ ਜੇ ਦਿਖਾਏ ਉਹਨਾਂ ਨਾਲੋਂ ਹਟਵਾਂ ਥੋੜਾ ਜਿਹਾ ਕਲਰ ਇਹਦਾ।
ਗ੍ਰੀਨ ਜਿਹੜੇ ਹੁਣ ਤੱਕ ਆਏ ਨੇ।
ਸੋਹਣਾ ਸੋਹਣਾ ਹੈ, ਮਹਿੰਦੀ ਫੈਮਿਲੀ ਹੋਈ ਹੈ, ਫੈਮਿਲੀ ਮਹਿੰਦੀ ਦੀ ਹੋਈ ਹੈ।
ਮਹਿੰਦੀ। ਹੂੰ।
ਲਓ ਜੀ, ਦੇਖੋ, ਠੀਕ ਹੈ, ਗ੍ਰੀਨੀ ਮਹਿੰਦੀ ਜਿਹਾ ਕਲਰ ਹੈ। ਲਓ ਜੀ, ਅਗਲਾ ਫਿਰ ਤੋਂ ਉਹੀ ਹੈ, ਥੋੜਾ ਥੋੜਾ ਬਸ ਬਾਰਡਰ ਨੋਟ ਕਰਦੇ ਜਾਣਾ। ਆਹ ਡਿਜ਼ਾਈਨ ਹੈ, ਠੀਕ ਹੈ ਜੀ। ਸਤਾਈ ਨੰਬਰ, ਫਿਰੋਜ਼ੀ, ਐਗਜ਼ੈਕਟ ਫਿਰੋਜ਼ੀ ਕਲਰ, ਠੀਕ ਹੈ।
ਹੂੰ।
ਲਓ ਲਓ, ਦੇਖੋ ਦੇਖੋ, ਹਾਂ, ਠੀਕ ਹੈ, ਫਿਰੋਜ਼ੀ ਕਲਰ। ਇਸ ਡਿਜ਼ਾਈਨ 'ਚ ਆਪਣੇ ਕੋਲੇ ਪੰਜ ਸੂਟ ਨੇ ਐਟ ਪ੍ਰੈਜ਼ੈਂਟ, ਠੀਕ ਹੈ।
ਹਾਂ, ਅੱਗੇ ਆ ਗਿਆ ਜੀ, ਕਿਹੜਾ ਜੀ ਇਹ?
ਬਰਾਊਨ ਜਿਹਾ, ਕਾਫੀ ਬਰਾਊਨ ਜਿਹਾ।
ਹਾਂ, ਕਾਫੀ ਬਰਾਊਨ ਕਲਰ ਹੈ ਇਹ, ਠੀਕ ਹੈ, ਚਾਕਲੇਟੀ ਬਰਾਊਨ ਜਿਹਾ ਹੁੰਦਾ ਜਿਹੜਾ। ਤੇ ਇਹ ਹੈਗਾ ਜੀ ਤੁਹਾਡਾ ਉਨੱਤੀ ਨੰਬਰ ਸੂਟ। ਬਹੁਤ ਸੋਹਣੀ ਲੁੱਕ ਆ ਰਹੀ ਹੈ ਇਹਦੀ ਸੂਟ ਦੀ, ਬਹੁਤ ਹੀ ਪਿਆਰਾ ਲੱਗ ਰਿਹਾ ਸੂਟ, ਕਿਉਂਕਿ ਆਹ ਇਹਦੀਆਂ ਫੁਲਕੜੀਆਂ ਜੀ ਬੂਟੀਆਂ ਜਿਹੀਆਂ ਵੀ ਥੋੜ੍ਹੀਆਂ ਜਿਹੀਆਂ ਵੱਡੀਆਂ। ਠੀਕ ਹੈ ਜੀ, ਲਓ ਇਹ ਸਹੀ ਆ ਰਹੀ ਹੈ ਤਾਂ ਸਾਰੇ ਕਲਰ।
ਹਾਂਜੀ।
ਲਓ ਜੀ, ਮਸਟਰਡ, ਇਸੇ ਡਿਜ਼ਾਈਨ ਦੇ ਵਿੱਚ ਮਸਟਰਡ ਕਲਰ ਜਿਹੜਾ ਹੁਣੇ ਆਪਾਂ ਤੁਹਾਨੂੰ ਦਿਖਾਇਆ, ਆ ਲਓ। ਠੀਕ ਹੈ, ਆ ਇਹਦੇ ਚ ਬੂਟੀਆਂ ਆ ਗਈਆਂ। ਠੀਕ ਹੈ ਜੀ, ਲਓ ਜੀ, ਅਗਲਾ ਆ ਗਿਆ ਫਿਰ ਤੋਂ ਚੈਰੀ, ਚੈਰੀ ਜਿਹੀ ਹੈ ਹਨਾ।
ਹਾਂਜੀ।
ਹਾਂ, ਤੇ ਆ ਲਓ, ਛੇ ਪੀਸ ਹੈ, ਜਦੋਂ ਪਸੰਦ ਆਵੇ ਨਾਲ ਦੀ ਨਾਲ ਬੁੱਕ ਕਰਨਾ ਹੈ, ਕਿਉਂਕਿ ਕਈ ਵਾਰੀ ਛੇ ਜਾਂਦਿਆਂ ਨੂੰ ਵੀ ਛੇ ਮਿੰਟ ਹੀ ਲੱਗਦੇ ਆ, ਪਸੰਦ ਆਉਣ ਤੇ ਹੁੰਦਾ ਬੀਬੀਆਂ ਦੇ। ਠੀਕ ਹੈ ਜੀ, ਲਓ ਰਾਇਲ ਜਿਹਾ ਰੰਗ ਹੈ, ਰਾਇਲ ਬਲੂ ਹਨਾ, ਰਾਇਲ ਬਲੂ ਕਲਰ ਹੈ ਇਹਦਾ ਜੀ।
ਹਾਂਜੀ ਹਾਂਜੀ।
ਤੇ ਇਹ ਹੈਗਾ ਜੀ ਸਾਡਾ ਡਿਜ਼ਾਈਨ ਇਹ ਵਾਲਾ। ਠੀਕ ਹੈ, ਇਹ ਇਹ ਕਲਰ ਪਹਿਲਾਂ ਵੀ ਆਪਾਂ ਤੁਹਾਨੂੰ ਦਿਖਾਇਆ ਹੋਣੀ ਜਾਮਣੀ ਜਿਹਾ। ਤੇ ਲਓ, ਇਹ ਥੋੜਾ ਜਿਹਾ ਡਸਟੀ ਲਵੈਂਡਰ ਹੁੰਦਾ ਜਿਹੜਾ ਉਹ ਹੈ। ਲਓ ਕਰ ਲਓ ਨੋਟ। ਠੀਕ ਹੈ, ਫਿਰ ਤੋਂ ਮੈਰੂਨ। ਠੀਕ ਹੈ ਜੀ, ਥੋੜਾ ਜਿਹਾ ਹੋਰ ਖੋਲਦੀ ਹਾਂ, ਹਾਂ ਬੂਟੀਆਂ ਨੋਟ ਕਰ ਲਓ ਨਾਲ ਕਿਹੋ ਜਿਹੀਆਂ ਹੋਣਗੀਆਂ। ਠੀਕ ਹੈ, ਲੁੱਕ ਦੇਖ ਲਓ, ਥੋੜਾ ਜਿਹਾ ਕਾਲਸ ਤੇ ਮੈਰੂਨ ਕਲਰ ਹੁੰਦਾ ਜਿਹੜਾ ਉਹ ਵਾਲਾ ਕਲਰ ਹੈ। ਠੀਕ ਹੈ ਜੀ, ਅਗਲਾ ਪਿਸਤਾ ਤੋਂ ਥੋੜਾ ਜਿਹਾ ਡਾਰਕ ਹੈ ਨਾ, ਪਿਸਤਾ ਥੋੜਾ ਜਿਹਾ ਇਸ ਤੋਂ ਲਾਈਟ ਹੁੰਦਾ, ਉਸ ਤੋਂ ਥੋੜਾ ਜਿਹਾ ਡਾਰਕ। ਪਹਿਲਾਂ ਵਾਲਾ ਕਲਰ ਵੀ ਲਗਭਗ ਇਹੋ ਜਿਹਾ ਹੀ ਸੀ ਜਿਹੜਾ ਪਹਿਲਾਂ ਦਿਖਾਇਆ ਸੀ।
ਇਹੋ ਜਿਹੇ ਹੀ ਸੀਗੇ, ਉਹੀ ਕਲਰ ਨੇ।
ਠੀਕ ਹੈ ਜੀ, ਇਹ ਪੈਂਤੀ ਨੰਬਰ ਆ ਗਿਆ। ਲਓ ਜੀ, ਕਲਰ ਬਾਰਡਰ ਨੋਟ ਕਰ ਲਓ, ਬਸ ਬਾਰਡਰ ਹੀ ਚੇਂਜ ਹੋਇਆ, ਬਾਕੀ ਤਾਂ ਆਈਡੀਆ ਸਾਰਾ ਸੇਮ ਹੀ ਰਹਿਣਾ ਹੈ। ਲਓ ਜੀ, ਅਗਲੇ ਦਾ ਇਹ ਵਾਲਾ ਆ ਗਿਆ ਮਸਟਰਡ ਕਲਰ, ਬਹੁਤ ਸੋਹਣਾ ਜਿਹਾ ਮਸਟਰਡ ਕਲਰ ਹੈ।
ਹਾਂਜੀ।
ਠੀਕ ਹੈ, ਇਹਦੀ ਬੂਟੀ ਨੋਟ ਕਰ ਲਓ, ਬਸ ਇਦਾਂ ਦੀ ਹੋਊਗੀ। ਅਗਲਾ ਆ ਗਿਆ ਫਿਰ ਤੋਂ ਮੋਰ ਪੰਖੀ ਆ ਗਿਆ, ਆ ਗਿਆ ਕਲਰ ਵਿੱਚ।
ਹਾਂਜੀ।
ਮੋਰ ਪੰਖੀ ਨੂੰ ਸਾਡਾ ਅੱਜ ਕੈਮਰਾ ਲੈ ਨਹੀਂ ਰਿਹਾ, ਪਤਾ ਨਹੀਂ ਕੀ ਇਹਨੂੰ ਰੋਸਾ ਆਇਆ, ਜਿਹਨੇ ਮੋਰ ਪੰਖੀ ਕਲਰ ਦਿਖਾਏ ਅੱਗੇ ਆਉਂਦੇ ਆ ਦਿਖਾਉਣੇ ਆ ਤੁਹਾਨੂੰ, ਅੱਜ ਪਤਾ ਨਹੀਂ ਕੀ ਗੱਲ ਹੋ ਗਈ ਇਹਨੂੰ, ਇਹ ਕਾਹਦਾ ਗੁੱਸਾ ਹੈ ਸਾਡੇ ਕੈਮਰੇ ਨੂੰ ਵੀ ਇਹ ਫਰੋਜ਼ੀ ਦਿਖਾਈ ਜਾਂਦਾ ਹੈ।
ਹਾਂਜੀ।
ਹੈ ਇਹ ਵੀ ਮੋਰ ਪੰਖੀ, ਠੀਕ ਹੈ, ਬਹੁਤ ਸੋਹਣਾ ਮੋਰ ਪੰਖੀ ਕਲਰ ਹੈ ਇਹ, ਲਓ ਬਹੁਤ ਹੀ ਪਿਆਰਾ। ਲਓ ਜੀ, ਅੱਗੇ ਆ ਗਿਆ ਅਠੱਤੀ ਨੰਬਰ
ਹੂੰ।
ਮੈਰੂਨ, ਬੂਟੀ ਨੋਟ ਕਰ ਲਓ। ਠੀਕ ਹੈ ਜੀ, ਇਹ ਆ ਗਿਆ ਜੀ ਇਹਦਾ ਬਾਰਡਰ ਅਠੱਤੀ ਨੰਬਰ
ਰਸਟੀ।
ਰਸਟੀ। ਲਓ ਜੀ, ਉਨੱਤੀ ਸੇਮ ਆ ਗਿਆ, ਹਾਂ ਉਹੀ ਡਿਜ਼ਾਈਨ ਹੈ, ਕਲਰ ਫਰਕ ਹੈ ਬਸ।
ਸੇਮ ਹੀ ਡਿਜ਼ਾਈਨ।
ਇਹ ਆ ਗਿਆ ਜੀ ਤੁਹਾਡਾ ਰਾਮਾ ਗ੍ਰੀਨ, ਰਾਮਾ ਗ੍ਰੀਨ, ਠੀਕ ਹੈ ਜੀ, ਚਾਲੀ ਨੰਬਰ।
ਰਾਮਾ ਗ੍ਰੀਨ।
ਤੇ ਉਹੀ ਚੀਜ਼ ਹੈ, ਹੈ ਤਾਂ ਬਾਰਡਰ ਤਾਂ ਉਹੀ ਹੈ।
ਹਾਂਜੀ, ਸੇਮ ਹੀ ਹੈ।
ਹਾਂ, ਠੀਕ ਹੈ। ਲਓ ਜੀ, ਇਹ ਆ ਗਿਆ ਫਾਲਸਾ ਮੈਰੂਨ, ਫਾਲਸਾ ਜਿਹਾ ਟਾਈਪ ਹੈ, ਹਨਾ, ਫਾਲਸਾ ਮੈਰੂਨ ਜਿਹਾ ਹੀ ਹੈ।
ਹਾਂਜੀ। ਹਾਂਜੀ।
ਲਓ ਜੀ, ਇਹਦੇ ਚ ਸਾਡੇ ਕੋਲ ਪੰਜ ਸੂਟ ਨੇ, ਹਨਾ।
ਹਾਂਜੀ।
ਹਾਂ, ਇਕਤਾਲੀ ਨੰਬਰ। ਕਿਸੇ 'ਚ ਪੰਜ ਨੇ, ਕਿਸੇ 'ਚ ਸੱਤ ਨੇ, ਕਿਸੇ 'ਚ ਚਾਰ ਨੇ, ਹੁਣ ਇਹਦੇ 'ਚ ਚਾਰ ਨੇ, ਠੀਕ ਹੈ। ਹਲੋ ਕਰ ਲਓ ਨੋਟ। ਇਹ ਵੀ ਰਾਇਲ ਬਲੂ ਹੈ, ਇਹ ਵੀ ਨਹੀਂ ਹੈ, ਰਾਇਲ ਬਲੂ ਹੈ।
ਹਾਂਜੀ।
ਅਗਲਾ ਆ ਗਿਆ ਇਹ ਵਾਲਾ, ਜਿਹੜਾ ਹੁਣੇ ਪਹਿਲਾਂ ਵੀ ਇਹਦੇ ਨਾਲ ਦਾ ਹੀ ਦਿਖਾਇਆ ਸੀਗਾ, ਹਨਾ।
ਹਾਂਜੀ। ਹਾਂਜੀ, ਡਿਜ਼ਾਈਨਿੰਗ ਥੋੜੀ ਚੇਂਜ ਸੀ।
ਹਾਂ, ਇਹ ਆ ਗਿਆ ਜੀ ਤਰਤਾਲੀ ਨੰਬਰ, ਹਨਾ, ਛੇ ਪੀਸ ਨੇ ਜੀ ਸਾਡੇ ਕੋਲ।
ਹਾਂਜੀ।
ਇਹ ਆ ਗਿਆ ਜੀ ਚੁਤਾਲੀ, ਇਹਦੇ 'ਚ ਵੀ ਛੇ ਨੇ, ਠੀਕ ਹੈ।
ਰਸਟ।
ਰਸਟੀ ਕਲਰ ਸਾਰੇ ਇੱਕ ਤੋਂ ਇੱਕ ਖੂਬਸੂਰਤ, ਠੀਕ ਹੈ। ਵਿੱਚ ਥੋੜੇ ਬਹੁਤੇ ਪੀਸ ਜਿਹੜੇ ਲਾਈਟ ਰੱਖੇ, ਉਹ ਵੀ ਫਿਰ ਸੀਨੀਅਰਸ ਦਾ ਵੀ ਸਾਨੂੰ ਖਿਆਲ ਰੱਖਣਾ ਹੁੰਦਾ, ਠੀਕ ਹੈ। ਬਾਕੀ ਜ਼ਿਆਦਾ ਤਾਂ ਸਾਰੇ ਡਾਰਕ ਨੇ, ਗਹਿਰੇ ਕਲਰ ਨੇ ਸਾਰੇ। ਲਓ ਜੀ, ਇਹ ਆ ਗਿਆ ਜੀ ਤੁਹਾਡਾ Bottle green colour ਹੈ ਤੇ ਪੰਤਾਲੀ ਨੰਬਰ ਹੈ, ਹਾਂ, ਤੇ ਸੱਤ ਪੀਸ ਹੈ ਇਹਦੇ ਵਿੱਚ, ਠੀਕ ਹੈ।
bottle green. ਸੱਤ ਪੀਸ। ਹਾਂਜੀ।
ਨੋਟ ਕਰ ਲਓ। ਲਓ ਜੀ, ਅਗਲਾ ਫਿਰ ਤੋਂ ਫਿਰੋਜ਼ੀ, ਛਿਆਲੀ ਨੰਬਰ।
ਹਾਂਜੀ।
ਇਹਦਾ ਕਲਰ ਡਿਜ਼ਾਈਨ ਚੇਂਜ ਹੋ ਗਿਆ, ਥੋੜਾ ਜਿਹਾ ਹੋਰ ਦਿਖਾ ਦਿੰਦੀ ਹਾਂ। ਲਓ, ਛੋਟੀ ਛੋਟੀ ਬੂਟੀ ਹੈ ਇਹਦੀ ਵਿੱਚ, ਠੀਕ ਹੈ, ਤੇ ਆਹ ਬਾਰਡਰ ਦੇ ਉੱਤੇ ਆ ਗਿਆ ਪ੍ਰਿੰਟ, ਠੀਕ ਹੈ ਜੀ। ਲਓ ਜੀ, ਫਿਰ ਤੋਂ ਰਾਇਲ ਬਲੂ, ਰਾਇਲ ਰਾਇਲ ਨੇਵੀ ਜਾਂ ਵਿੱਚ ਵਿਚਾਲਾ ਜਿਹਾ ਹੁੰਦਾ ਜਿਹੜਾ, ਉਹ ਵਾਲਾ ਹੈ।
ਹਾਂਜੀ।
ਹਾਂ, ਬੂਟੀਆਂ ਨੋਟ ਕਰ ਲਓ ਕਿਸ ਤਰ੍ਹਾਂ ਦੀਆਂ ਹੋਣਗੀਆਂ। ਬਾਰਡਰ ਇਹ ਹੋਊਗਾ, ਠੀਕ ਹੈ ਜੀ, ਸੰਤਾਲੀ ਨੰਬਰ। ਅਗਲਾ ਆ ਗਿਆ ਫਿਰ ਤੋਂ ਕਾਫੀ ਜਿਹਾ, ਕਾਫੀ ਚਾਕਲੇਟੀ ਜਿਹਾ ਕਲਰ ਹੈ ਇਹਦਾ।
ਹਾਂਜੀ।
ਕਲਰ ਬਹੁਤ ਹੀ ਸੋਹਣੇ ਸੋਹਣੇ ਨੇ, ਫੈਬਰਿਕ ਏ ਕਲਾਸ, ਉਹਦੀ ਚਿੰਤਾ ਤੁਸੀਂ ਬਿਲਕੁਲ ਨਹੀਂ ਕਰਨੀ, ਠੀਕ ਹੈ। ਤੇ ਓਨਾ ਹੀ ਪਿਆਰਾ ਜਿਹਾ ਤੁਹਾਨੂੰ ਅਸੀਂ ਪ੍ਰਾਈਸ ਦੇ ਰਹੇ ਹਾਂ। ਲਓ, ਠੀਕ ਹੈ। ਲਓ, ਇਸ ਕਲਰ ਦੇ ਛੇ ਪੀਸ ਆਪਣੇ ਕੋਲੇ। ਲਓ ਜੀ, ਅਗਲਾ ਜਦੋਂ ਨੂੰ ਤੁਹਾਡੇ ਕੋਲੇ ਇਹ ਪਹੁੰਚਣੇ ਹੈ, ਜਦੋਂ ਨੂੰ ਤੁਸੀਂ ਸਟਿਚ ਕਰਾਉਣੇ ਹੈ, ਉਦੋਂ ਨੂੰ ਤੁਹਾਡੇ ਸੂਟ ਸਰਦੀ ਆ ਹੀ ਜਾਣੀ ਹੈ।
ਫਿਰ ਤੋਂ ਫਿਰੋਜ਼ੀ।
ਆ ਲਓ, ਲਓ ਜੀ, ਲਓ ਦੇਖੋ, ਬਹੁਤ ਸੋਹਣੇ ਸਟਾਰ ਜਿਹੇ ਬਣੇ ਹੋਏ ਆ, ਠੀਕ ਹੈ। ਤੇ ਆ ਬਹੁਤ ਪਿਆਰਾ ਜਿਹਾ ਬਾਰਡਰ ਬਣਿਆ ਹੋਇਆ। ਲਓ ਜੀ, ਇਹਦਾ ਸੇਮ ਦਾ ਕਾਫੀ ਬਰਾਊਨ ਜਿਹਾ ਕਲਰ ਆ ਗਿਆ, ਹਨਾ, ਕਾਫੀ ਚਾਕਲੇਟੀ ਜਿਹਾ, ਹਨਾ, ਤੇ ਆ ਆ ਗਿਆ ਇਹਦੇ ਤੇ। ਲਓ ਜੀ, ਅਗਲਾ ਆ ਗਿਆ ਇਕਵੰਜਾ, ਹਾਂ, ਇਕਵੰਜਵਾਂ ਨੰਬਰ ਆ ਗਿਆ ਜੀ ਆਪਣਾ।
ਵਨ।
ਤੇ ਇਹਦੇ ਚ ਆਪਾਂ ਨਾ ਸਾਰਿਆਂ ਨੂੰ ਕੋਸ਼ਿਸ਼ ਕੀਤੀ ਹੈ ਕਿ ਜਿਹਨਾਂ ਨੂੰ ਵੀ ਲਾਈਟ ਸ਼ੇਡ ਚਾਹੀਦੀ ਹੈ, ਸਭ ਨੂੰ ਮਿਲ ਜਾਣ। ਨੌ ਸੂਟ ਹੈ ਆਪਣੇ ਕੋਲ ਇੱਕੋ ਡਿਜ਼ਾਈਨ ਦੇ, ਇੱਕੋ ਕਲਰ ਦੇ ਵਿੱਚ, ਠੀਕ ਹੈ। ਆ ਲਓ ਦੇਖੋ, ਤੁਸੀਂ ਆਪਣੇ ਮਦਰਸ ਨੂੰ ਗਿਫਟ ਕਰੋ, ਮਦਰ ਇਨ ਲਾਜ਼ ਨੂੰ ਕਰੋ, ਆਪਣੇ ਲਈ ਲਓ। ਤੇ ਗੋਲਡਨ ਬਿਸਕੁਟੀ ਜਿਹਾ ਕਲਰ ਹੈ ਇਹਦਾ, ਬਹੁਤ ਪਿਆਰਾ ਜਿਹਾ, ਤੇ ਉਹਦੇ ਉੱਤੇ ਗਹਿਰਾ ਜਿਹਾ ਬਾਰਡਰ, ਸ਼ਾਲ ਲੈ ਕੇ ਐ ਨਿੱਘੇ ਹੋ ਜਾਣੇ ਆਪਾਂ।
ਹਾਂਜੀ।
ਲਓ ਜੀ, ਫਿਰ ਤੋਂ ਫਿਰੋਜ਼ੀ ਉਹਦੇ ਨਾਲ ਦਾ ਕਿ ਡਿਫਰੈਂਟ ਥੋੜਾ ਜਿਹਾ।
ਫਿਰ ਤੋਂ ਫਿਰੋਜ਼ੀ। ਹਾਂਜੀ।
ਬਸ ਆ ਨੋਟ ਕਰ ਲਓ ਬੂਟੀਆਂ, ਬਾਕੀ ਦਾ ਬਾਰਡਰ ਉਹੋ ਜਿਹਾ ਹੀ ਆ, ਬੂਟੀਆਂ ਦੀ ਸ਼ੇਪ ਆਹ ਵਾਲੀ ਹੋਊਗੀ, ਆਹ ਕਲਰ ਕੰਬੀਨੇਸ਼ਨ ਹੋਊਗਾ, ਠੀਕ ਹੈ। ਲਓ ਜੀ, ਅਗਲਾ ਨਸਵਾਰੀ ਜਿਹਾ ਹੈ, ਠੀਕ ਹੈ ਜੀ।
ਨਸਵਾਰੀ ਜਿਹਾ।
ਤਰਵੰਜਾ ਨੰਬਰ, ਪੰਜ ਪੀਸ, ਫਿਰੋਜ਼ੀ ਦੇ ਨਾਲ ਦਾ।
ਸੇਮ ਡਿਜ਼ਾਈਨ।
ਲਓ ਜੀ, ਸੇਮ ਡਿਜ਼ਾਈਨ ਦੇ ਵਿੱਚ ਮਹਿੰਦੀ ਕਲਰ, ਠੀਕ ਹੈ ਜੀ।
ਹਾਂਜੀ।
ਸੱਠਵਾਂ ਨਾ, ਪਚਵੰਜਵਾਂ,
ਹਾਂਜੀ, ਉਹ ਚੁਰੰਜਾ ਸੀ।
ਹਾਂ, ਉਹ ਚੁਰੰਜਾ ਸੀ, ਪਚਵੰਜਵਾਂ ਹੈ, ਹਾਂ। ਲਓ ਜੀ, ਰਸਟੀ ਜਿਹਾ ਕਲਰ ਹੈ, ਹਾਂ, ਰਸਟੀ ਜਿਹਾ ਕਲਰ ਹੈ ਤੇ ਉਹਦੇ ਉੱਤੇ ਨਾਲ ਜਿਹਾ ਮੈਚਿੰਗ ਪ੍ਰਿੰਟ ਜਿਹਾ ਹੈ, ਠੀਕ ਹੈ ਜੀ।
ਹਾਂਜੀ।
ਪ੍ਰਿੰਟ ਨਹੀਂ, ਵਰਕ। ਲਓ ਜੀ, ਅਗਲਾ ਆ ਗਿਆ ਫਿਰ ਤੋਂ ਰੈੱਡ, ਠੀਕ ਹੈ ਜੀ।
ਹਾਂਜੀ।
ਇਹ ਕਿੰਨਵਾਂ ਨੰਬਰ ਆ ਗਿਆ ਜੀ?
ਛਪੰਜਾ, ਗਿਆਰਾਂ ਪੀਸ ਨੇ।
ਛਪੰਜਾ ਨੰਬਰ ਆ ਗਿਆ। ਗਿਆਰਾਂ ਸੂਟ ਨੇ ਇਹਦੇ ਚ। ਰੈੱਡ ਦੇ ਵਿੱਚ ਅਸੀਂ ਇਸ ਵਾਰੀ ਬਹੁਤ ਕੁਆਂਟੀਟੀ ਮੰਗਾਈ ਹੈ, ਕਿਉਂਕਿ ਰੈੱਡ ਦੀ ਨਾ ਸਰਦੀਆਂ 'ਚ ਬਹੁਤ ਡਿਮਾਂਡ ਹੁੰਦੀ ਹੈ। ਆਹ ਲਓ ਦੇਖੋ, ਠੀਕ ਹੈ। ਇਹ ਆ ਗਿਆ ਜੀ ਤੁਹਾਡਾ ਮਸਟਰਡ, ਸਤਵੰਜਾ ਨੰਬਰ। ਅਠਵੰਜਾ ਦੇ ਆ ਗਿਆ ਮੈਰੂਨ, ਸੇਮ ਡਿਜ਼ਾਈਨ ਦਿਖਾ ਰਹੀ ਹਾਂ, ਠੀਕ ਹੈ ਜੀ। ਇਹਦੇ 'ਚ ਤੁਹਾਨੂੰ ਮਿਲਣਗੇ ਅੱਠ ਪੀਸ। ਲਓ ਜੀ, ਅਗਲਾ ਆ ਗਿਆ ਫਿਰ ਤੋਂ ਉਹੀ
ਹੂੰ, ਪਿਸਤਾ ਜਿਹਾ।
ਕੀ ਸੀ, ਪਿਸਤਾ ਜਿਹਾ, ਡਿਫਰੈਂਟ ਜਿਹਾ, ਥੋੜਾ ਜਿਹਾ ਹਟਮਾ ਜਿਹਾ, ਹਨਾ, ਬੜਾ ਪਿਆਰਾ ਜਿਹਾ ਕਲਰ ਹੈ।
ਹੂੰ। ਹਾਂਜੀ।
ਲਓ ਜੀ, ਅਗਲਾ ਆ ਗਿਆ ਸੱਠਵਾਂ, ਫਿਰ ਤੋਂ ਮੈਰੂਨ, ਠੀਕ ਹੈ।
ਹਾਂਜੀ।
ਅਗਲਾ ਆ ਗਿਆ ਇਹ ਕਾਫੀ ਬਰਾਊਨ ਦੇ, ਕਾਫੀ ਚਾਕਲੇਟੀ ਜਿਹਾ, ਹਨਾ।
ਹਾਂਜੀ। ਹਾਂਜੀ।
ਲਓ ਜੀ, ਇਹ ਆ ਗਿਆ ਜੀ ਤੁਹਾਡਾ ਇਕਾਹਠਵਾਂ ਨੰਬਰ।
ਫਿੱਕਾ। ਹੂੰ।
ਇਹ ਆ ਗਿਆ ਜੀ ਤੁਹਾਡਾ ਬਾਹਠਵਾਂ ਨੰਬਰ, ਉਹਦੇ ਨਾਲ ਦਾ ਹੀ ਹੈ, ਪਰ ਆਹ ਵਾਲੇ ਡਿਜ਼ਾਈਨ 'ਚ ਸਿੰਗਲ ਹੈ, ਹੈ ਉਹੀ ਹੈ।
ਥੋੜ੍ਹੀ ਡਿਜ਼ਾਈਨਿੰਗ 'ਚ। ਹਾਂਜੀ।
ਉੱਦਾਂ ਤੁਹਾਨੂੰ ਜੇ ਦੱਸੀਏ ਤਾਂ ਇਹ ਇੱਕੋ ਨਾਲ ਦੇ ਬਹੁਤ ਨੇ। ਤੇ ਲਓ ਜੀ, ਇਹ ਹੈਗਾ ਚੈਰੀ, ਤਰੇਹਠ ਨੰਬਰ ਲਾਸਟ, ਠੀਕ ਹੈ ਜੀ।
ਲਾਸਟ।
ਇਹ ਸੀ ਸਾਡੀ ਅੱਜ ਦੀ ਬਹੁਤ ਹੀ ਪਿਆਰੀ ਜੀ ਕਲੈਕਸ਼ਨ, ਜਿਹਨੂੰ ਤੁਸੀਂ ਬਹੁਤ ਸ਼ੇਅਰ ਕਰਨਾ ਹੈ, ਠੀਕ ਹੈ ਜੀ। ਤੇ ਬਹੁਤ ਹੀ ਸਪੋਰਟ ਦੀ ਤੁਹਾਡੀ ਦੀ ਹਮੇਸ਼ਾ ਲੋੜ ਰਹਿੰਦੀ ਹੈ ਸਾਨੂੰ। ਬਾਕੀ ਆਪਣੇ ਬਜ਼ੁਰਗਾਂ ਦਾ ਖਿਆਲ ਰੱਖੋ, ਧੀਆਂ ਭੈਣਾਂ ਦਾ ਮਾਣ ਵਧਾਓ, ਇਹਨਾਂ ਭੈਣਾਂ ਨਾਲ ਵੀ ਜੁੜੇ ਰਹੋ। ਬਹੁਤ ਜਲਦ ਆਪਾਂ ਅਗਲੀ ਕਿਸੇ ਵੀਡੀਓ 'ਚ ਹੋਰ ਸੋਹਣੀ ਵੈਰਾਈਟੀ ਨਾਲ ਮਿਲਾਂਗੇ।